ਐਮਐਲਏ ਸਾਹਿਬ, ਅੱਜ ਗਣਤੰਤਰ ਦਿਵਸ ਮਨਾਇਆ ਜਾ, ਤੁਹਾਡੇ ਵੱਲੋਂ ਝੰਡਾ ਲਹਿਰਾਇਆ ਗਿਆ ਆਤਮ ਨਗਰ ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਸਮੂਹ ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ 75ਵੇਂ ਗਣਤੰਤਰ ਦਿਵਸ ਦੀ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਤੇ ਉਹਨਾਂ ਸ਼ਹੀਦਾਂ ਨੂੰ ਚਰਨਾਂ 'ਚ ਨਮਨ ਕਰਦਾ ਜਿਨ੍ਹਾਂ ਨੇ ਆਪਣਾ ਜਿਹੜਾ ਖੂਨ ਡੋਲ੍ਹ ਕੇ ਸਾਨੂੰ ਆਜ਼ਾਦੀ ਲੈ ਕੇ ਦਿੱਤੀ। ਨਮਨ ਕਰਦਾ ਡਾਕਟਰ ਭੀਮ ਰਾਓ ਅੰਬੇਦਕਰ ਜੀ, ਜਿਨ੍ਹਾਂ ਨੇ ਸੰਵਿਧਾਨ ਦੀ ਰਚਨਾ ਕਰਕੇ ਅੱਜ ਦੇ ਦਿਨ ਉਸ ਨੂੰ ਲਾਗੂ ਕਰਾ ਕੇ ਸਾਨੂੰ ਏਕਤਾ ਦਾ ਅਧਿਕਾਰ ਦਿੱਤਾ, ਵੋਟ ਦਾ ਅਧਿਕਾਰ ਦਿੱਤਾ, ਜਿਹਦੇ ਸਿਰ ਤੇ ਅੱਜ ਸਰਕਾਰਾਂ ਚੱਲਦੀਆਂ ਨੇ। ਤੇ ਅੱਜ ਇਸ ਸ਼ੁਭ ਦਿਹਾੜੇ ਦੇ ਜਿੱਥੇ ਮੈਂ ਇਲਾਕਾ ਨਿਵਾਸੀਆਂ ਨੂੰ, ਸਮੂਹ ਪੰਜਾਬੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ, ਜਿੱਥੇ ਆਪਣੇ ਹਲਕਾ ਆਤਮ ਨਗਰ ਦਾ ਸੇਵਾਦਾਰ ਹੋਣ ਆਪਣੇ ਵੱਲੋਂ, ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਦਿੰਦੇ ਹਾਂ, ਸਾਡੇ ਰਾਸ਼ਟਰੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਵੱਲੋਂ ਇਹ ਬਹੁਤ ਬਹੁਤ ਮੁਬਾਰਕਬਾਦ ਪੇਸ਼।
ਐਮਐਲਏ ਸਾਹਿਬ, ਦੇਖਿਆ ਜਾਏ ਆਤਮ ਨਗਰ ਦੇ ਵਿੱਚ 100 ਫੁੱਟ ਝੰਡਾ ਲਹਿਰਾਇਆ ਗਿਆ ਅੱਜ ਇੰਡੀਆ ਦਾ ਤਿਰੰਗਾ, ਇਹ ਕਿਸ ਤਰ੍ਹਾਂ ਦੇਖਦੇ ਹੋ? ਆਤਮ ਨਗਰ 'ਚ ਪਹਿਲਾ ਝੰਡਾ ਲਹਿਰਾਇਆ ਗਿਆ।
ਇਹ ਬਿਲਕੁਲ ਸਾਡੇ ਮਨ ਦੀ ਇੱਛਾ ਸੀ ਵੀ ਹਲਕੇ ਨੂੰ ਕੋਈ ਅਜਿਹੀ ਚੀਜ਼ ਲੈ ਕੇ ਦਿੱਤੀ ਜਾਵੇ ਜਿਹੜੀ ਲੈਂਡਮਾਰਕ ਬਣੇ ਤੇ ਮੇਰਾ ਹਲਕਾ ਸਭ ਤੋਂ ਪਹਿਲਾਂ ਹਰੇਕ ਕੰਮ ਦੇ ਵਿੱਚ ਮੂਹਰੇ ਹੋਵੇ। ਤੇ ਬਾਬਾ ਦੀਪ ਸਿੰਘ ਦੇ ਅੱਜ ਅਵਤਾਰ ਦਿਹਾੜੇ ਤੇ, ਗਣਤੰਤਰ ਦਿਵਸ ਦੇ ਸ਼ੁਭ ਦਿਹਾੜੇ ਤੇ ਅੱਜ ਇਸ ਦੀ ਸ਼ੁਰੂਆਤ ਕਰਕੇ ਜਿਸੇ ਅਸੀਂ ਇਲਾਕਾ ਨਿਵਾਸੀਆਂ ਵਿੱਚ ਖੁਸ਼ੀ ਦੀ ਲਹਿਰ ਹੈ, ਉੱਥੇ ਸਾਡੇ ਮਨ ਨੂੰ ਵੀ ਬਹੁਤ ਵੱਡੀ ਖੁਸ਼ੀ ਹੈ ਵੀ ਇਹ ਮਾਣ ਦਾਸ ਨੂੰ ਮਿਲਿਆ।
ਦੇਖਿਆ ਜਾਂਦਾ ਕਿ ਪਿਛਲੇ ਦਿਨ ਗਣਤੰਤਰ ਦੀ ਰੈਲੀ ਨੂੰ ਲੈ ਕੇ, ਝਾਕੀ ਨੂੰ ਲੈ ਕੇ ਬੜੀ ਸਿਆਸਤ ਕੀਤੀ ਗਈ ਸੀ ਵੀ ਭਗਵੰਤ ਮਾਨ ਆਪਣੀ ਫੋਟੋ ਲਾਉਣਗੇ ਝਾਕੀਆਂ ਦੇ ਵਿੱਚ, ਸੁਨੀਲ ਜਾਖੜ ਭਾਜਪਾ ਪ੍ਰਧਾਨ ਨੇ ਕਿਹਾ ਸੀਗਾ। ਅੱਜ ਗਣਤੰਤਰ ਦਿਵਸ ਤੇ ਝਾਕੀ ਨਿਕਲੀ ਹੈ, ਪੰਜਾਬ ਦੀ ਝਾਕੀ ਨਿਕਲੀ ਹੈ, ਜਿਹਦੇ ਵਿੱਚ ਦੇਖਿਆ ਜਾਂਦਾ ਚਾਹੇ ਜਲਿਆਂਵਾਲਾ ਬਾਗ ਹੋਵੇ, ਚਾਹੇ ਭਗਤ ਸਿੰਘ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਦਿਖਾਈਆਂ ਗਈਆਂ ਨੇ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ
ਮੈਂ ਜਿਹੜਾ ਸਮਝਦਾ ਵੀ ਜਿਹੜੇ ਪੰਜਾਬੀ ਨੇ, ਜਿਨ੍ਹਾਂ ਦੀ ਛਾਤੀਆਂ ਹਮੇਸ਼ਾ ਕੁਰਬਾਨੀਆਂ ਲਈ ਤਿਆਰ ਰਹੀਆਂ ਨੇ, ਉਹਨਾਂ ਨੇ ਸਭ ਤੋਂ ਵੱਧ ਆਜ਼ਾਦੀ ਵਿੱਚ ਅਗਰ ਸ਼ਹੀਦੀ ਦਿੱਤੀ ਹੈ ਤਾਂ ਸਮੁੱਚੇ ਪੰਜਾਬੀਆਂ ਨੇ ਦਿੱਤੀ ਹੈ। ਕੋਈ ਵੀ ਕਿਸੇ ਦੇਸ਼ ਨਾਲ, ਗੁਆਂਢੀ ਦੇਸ਼ ਨਾਲ ਲੜਾਈ ਲੱਗਦੀ ਹੈ, ਸਭ ਤੋਂ ਵੱਧ ਸ਼ਹੀਦ ਸਾਡੇ ਪੰਜਾਬ ਦੇ ਹੁੰਦੇ ਨੇ। ਉਹਨਾਂ ਦੀਆਂ ਝਾਕੀਆਂ ਰੋਕਣਾ ਮੈਂ ਸਮਝਦਾ ਵੀ ਸਾਡੀ ਜਿਹੜੀ ਆਜ਼ਾਦੀ ਤੇ ਹਮਲਾ। ਤੇ ਅੱਜ ਤੁਸੀਂ ਦੇਖਿਆ ਵੀ ਜਿਹੜੀਆਂ ਝਾਕੀਆਂ ਸੀ ਉਹਦੇ ਤੇ ਮਾਈ ਭਾਗੋ ਜੀ ਅਗਵਾਈ ਕਰ ਰਹੇ ਨੇ। ਸਾਡੇ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ, ਲਾਲਾ ਲਾਜਪਤ ਰਾਏ, ਇਹਨਾਂ ਸ਼ਹੀਦਾਂ ਦੇ ਜਿਹੜੀਆਂ ਪ੍ਰਤੀਕਰਮ ਲਾਏ ਗਏ ਸੀ ਤੇ ਮੈਂ ਸਮਝਦਾ ਇੱਕ ਮੰਦਭਾਗਾ ਹੈਗਾ ਜਿਹੜਾ ਸਾਡੀਆਂ ਝਾਕੀਆਂ ਨੂੰ ਦਿੱਲੀ 'ਚ ਰੋਕਣਾ, ਪਰ ਮੈਂ ਸਮਝਦਾ ਪੰਜਾਬੀ ਲੋਕਾਂ ਦੇ ਦਿਲਾਂ ਤੇ ਰਾਜ ਕਰਦੇ ਨੇ, ਇਹਨਾਂ ਨੂੰ ਦਿਲਾਂ 'ਚੋਂ ਨਹੀਂ ਕੱਢ ਸਕਦੇ। ਝਾਕੀ ਰੋਕਤੀ, ਕੋਈ ਗੱਲ ਨਹੀਂ, ਝਾਕੀ ਸਾਰੇ ਪੰਜਾਬ 'ਚ ਚੱਲੂਗੀ। ਪਰਸੋਂ ਨੂੰ ਮੇਰੇ ਹਲਕੇ 'ਚ, ਕੱਲ੍ਹ ਮੇਰੇ ਹਲਕੇ 'ਚ ਵੀ ਆਊਗੀ। ਅਸੀਂ ਅੱਖਾਂ ਵਿਛਾ ਕੇ ਉਹਦਾ ਸਵਾਗਤ ਕਰਾਂਗੇ।
ਕੀ ਨਾਮ ਹੈ ਜੀ?
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ। ਮੈਂ ਇਸ ਮਾਰਕੀਟ ਦਾ ਪ੍ਰੈਜ਼ੀਡੈਂਟ ਹਾਂ, ਮਾਡਲ ਮਾਰਕੀਟ ਐਸੋਸੀਏਸ਼ਨ ਦਾ। ਅੱਜ ਸਾਡੀ ਮਾਰਕੀਟ ਦੇ ਵਿੱਚ ਹੀ ਇਹ ਜਿਹੜਾ ਫਲੈਗ ਲਾਇਆ ਗਿਆ, ਔਰ ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਦੇਸ਼ ਵਾਸੀਆਂ ਨੂੰ ਗਣਤੰਤਰ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦਾ, ਔਰ ਨਾਲ ਹੀ ਸਭ ਤੋਂ ਵੱਧ ਮੁਬਾਰਕਾਂ ਸਾਡੇ ਐਮਐਲਏ ਸਾਹਿਬ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਨੂੰ ਦਿੰਦਾ ਕਿ ਜਿਨ੍ਹਾਂ ਦੇ ਉਪਰਾਲਾ ਸਦਕਾ ਅੱਜ ਸਾਡੀ ਮਾਰਕੀਟ 'ਚ ਇਹ ਲੱਗਿਆ, ਜਿਹੜਾ ਫਲੈਗ ਲਾਇਆ ਗਿਆ ਔਰ ਇੱਥੇ ਲਹਿਰਾਇਆ ਗਿਆ। ਮੈਨੂੰ ਲੱਗਦਾ ਵੀ ਪੂਰੇ ਲੁਧਿਆਣੇ ਦੇ ਵਿੱਚ ਜਿਹੜਾ ਵਾ ਇਹ ਦੂਜਾ ਹੀ ਫਲੈਗ ਆ, ਪੂਰੇ ਲੁਧਿਆਣੇ 'ਚ ਦੋ ਹੀ ਲੱਗੇ ਆ ਔਰ ਇੱਕ ਸਾਡੀ ਮਾਰਕੀਟ 'ਚ ਆ। ਇਹ ਬੜੀ ਸ਼ਾਨ ਦੀ ਗੱਲ ਆ ਸਾਡੇ ਲਈ ਤੇ ਮੈਂ ਇੱਕ ਵਾਰ ਫੇਰ ਇਹਨਾਂ ਦਾ thanks ਵੀ ਕਰਦਾ ਬਹੁਤ ਬਹੁਤ।
ਤੁਹਾਨੂੰ ਲੱਗਦਾ ਇਹ ਹਲਕੇ ਵਿੱਚ ਹੋਰ ਵੀ ਜਾਂ ਲੁਧਿਆਣੇ ਸ਼ਹਿਰ ਵਿੱਚ ਹੋਰ ਵੀ ਲੱਗਣੇ ਚਾਹੀਦੇ ਨੇ ਫਲੈਗ ਇਸ ਤਰ੍ਹਾਂ ਦੇ?
ਦੇਖੋ, ਲੱਗਣੇ ਤਾਂ ਬਹੁਤ ਜਗ੍ਹਾ ਚਾਹੀਦੇ ਆ, ਪਰ ਸਾਡੇ ਲੱਗ ਗਿਆ, ਅਸੀਂ thanks ਕਰਦੇ ਹਾਂ ਬਹੁਤ ਬਹੁਤ ਇਹਨਾਂ ਦਾ।
ਠੀਕ।
Thank you.